ਪਰ ਜੇ ਇਹ ਤਿੰਨ ਗੱਲਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਨਹੀਂ ਹੈਗੀਆਂ, ਤੁਸੀਂ ਆਪਣਾ Healthy Weight Loss ਕਦੀ ਵੀ ਨਹੀਂ ਕਰ ਸਕਦੇ। ਭਾਵੇਂ ਤੁਸੀਂ ਸਟਾਰਟ ਕਰ ਵੀ ਲਿਆ ਹੈ, ਪਰ ਤੁਸੀਂ ਛੱਡ ਦੋਗੇ, ਤੁਸੀਂ ਆਪਣੇ ਆਈਡੀਅਲ weight ਦੇ ਉੱਤੇ ਕਦੀ ਵੀ ਨਹੀਂ ਆ ਸਕਦੇ। ਇਸ ਕਰਕੇ ਸਭ ਤੋਂ ਪਹਿਲਾਂ ਇਹ ਤਿੰਨ ਗੱਲਾਂ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਵੋ। ਉਹ ਤਿੰਨ ਗੱਲਾਂ ਕਿਹੜੀਆਂ ਨੇ? ਸਭ ਤੋਂ ਪਹਿਲੀ ਗੱਲ ਹੈ ਤੁਹਾਡਾ ਮਾਈਂਡਸੈਟ। ਆਪਣਾ ਮਾਈਂਡਸੈਟ ਕਰੋ ਕਿ ਮੈਂ ਵਾਕਿਆ ਹੀ ਆਪਣਾ Healthy Weight Loss ਕਰਨਾ ਹੈ। ਸਭ ਤੋਂ ਪਹਿਲੀ ਗੱਲ, ਲੋਕਾਂ ਦਾ ਮਾਈਂਡਸੈਟ ਨਹੀਂ ਹੈਗਾ ਕਿ ਵਾਕਈ ਅਸੀਂ ਆਪਣੇ ਆਈਡੀਅਲ weight ਨੂੰ ਅਚੀਵ ਕਰਨਾ ਹੈ, ਵਾਕਈ ਅਸੀਂ ਆਪਣੇ 25 ਕਿਲੋ ਘੱਟ ਕਰਨੇ ਨੇ, ਵਾਕਈ ਅਸੀਂ ਆਪਣੇ 30 ਕਿਲੋ ਘੱਟ ਕਰਨੇ ਨੇ। ਲੋਕਾਂ ਦਾ ਮਾਈਂਡਸੈਟ ਨਹੀਂ ਹੈ। ਜੇ ਮਾਈਂਡਸੈਟ ਹੋਏਗਾ ਨਾ ਕਿ ਕਰਨਾ ਹੈ, ਫਿਰ ਪਤਾ ਕੀ ਕਰਦਾ ਹੈ ਬੰਦਾ? ਫਿਰ ਕੋਚ ਨੇ ਜਿਹੜਾ ਡਾਈਟ ਪਲਾਨ ਦਿੱਤਾ ਹੈ ਨਾ, ਉਸ ਡਾਈਟ ਪਲਾਨ ਨੂੰ ਪ੍ਰੋਪਰ ਡਿਸਪਲਿਨ ਦੇ ਨਾਲ ਫੋਲੋ ਕਰੇਗਾ। ਪਰ ਜਦੋਂ ਮਾਈਂਡਸੈਟ ਹੀ ਨਹੀਂ ਹੈ, ਫਿਰ ਪ੍ਰੋਪਰ ਡਿਸਪਲਿਨ ਦੇ ਨਾਲ ਡਾਈਟ ਪਲਾਨ ਨੂੰ ਫੋਲੋ ਹੀ ਨਹੀਂ ਕੀਤਾ ਜਾ ਰਿਹਾ। ਇਹ ਦੂਜੀ ਗੱਲ ਹੈ, ਡਿਸਪਲਿਨ ਦੇ ਵਿੱਚ ਰਹਿਣਾ, ਡਿਸਪਲਿਨ ਦੇ ਵਿੱਚ ਰਹਿ ਕੇ ਆਪਣੇ ਡਾਈਟ ਪਲਾਨ ਨੂੰ ਫੋਲੋ ਕਰਨਾ। ਜਿਹੜੇ ਆਨਲਾਈਨ ਸੈਸ਼ਨਸ ਹੋ ਰਹੇ ਨੇ, ਜੋ ਐਕਸਰਸਾਈਜ਼ ਕਰਵਾਈ ਜਾ ਰਹੀ ਹੈ, ਜੋ ਨੌਲੇਜ ਦਿੱਤੀ ਜਾ ਰਹੀ ਹੈ, ਪੂਰੇ ਡਿਸਪਲਿਨ ਦੇ ਵਿੱਚ ਐਕਸਰਸਾਈਜ਼ ਕਰਨੀ, ਨੌਲੇਜ ਨੂੰ ਗੇਨ ਕਰਨਾ, ਠੀਕ ਹੈ ਨਾ, ਰੋਜ਼ਾਨਾ। ਤੀਜੀ ਗੱਲ ਕੀ ਹੈ? ਕੰਸਿਸਟੈਂਸੀ ਦੇ ਵਿੱਚ ਕਰਨਾ ਪਏਗਾ ਸਾਰਾ ਕੁਝ। ਡਾਈਟ ਪਲਾਨ ਨੂੰ ਫੋਲੋ ਇੱਕ ਦਿਨ ਕਰ ਲੋਗੇ, weight lose ਹੋ ਜਾਏਗਾ? 2 ਦਿਨ ਕਰ ਲੋਗੇ, ਹਫਤਾ ਕਰ ਲੋਗੇ, ਗੱਲ ਬਣ ਜਾਏਗੀ? ਨਹੀਂ। ਜੇ 25 ਕਿਲੋ ਘਟਾਣੇ ਨੇ, 30 ਕਿਲੋ ਘਟਾਣੇ ਨੇ, ਤੇ ਮਹੀਨਿਆਂ ਬੱਧੀ ਇਹ ਕੰਮ ਕਰਨਾ ਪਏਗਾ। ਸਭ ਤੋਂ ਪਹਿਲੀ ਗੱਲ ਮਾਈਂਡਸੈਟ, ਫਿਰ ਡਿਸਪਲਿਨ ਤੇ ਕੰਸਿਸਟੈਂਸੀ ਦੇ ਵਿੱਚ, ਲਗਾਤਾਰਤਾ ਦੇ ਵਿੱਚ ਇਸ ਕੰਮ ਨੂੰ ਡੇਲੀ ਕਰੋ, ਰੋਜ਼ਾਨਾ ਕਰੋ, ਫਿਰ ਰਿਜ਼ਲਟ ਮਿਲਦਾ ਹੈ, ਫਿਰ ਬੰਦਾ ਆਪਣੇ ਆਈਡੀਅਲ weight ਤੇ ਆ ਸਕਦਾ ਹੈ। ਸੋ ਤਿੰਨ ਗੱਲਾਂ ਕਦੀ ਵੀ ਨਾ ਭੁੱਲਿਓ, ਮਾਈਂਡਸੈਟ, ਡਿਸਪਲਿਨ ਅਤੇ ਕੰਸਿਸਟੈਂਸੀ। ਜੇ ਇਹ ਤਿੰਨ ਗੱਲਾਂ ਤੁਹਾਡੇ ਵਿੱਚ ਹੈਗੀਆਂ ਨੇ ਨਾ, ਤੇ ਤੁਸੀਂ ਇੱਕ ਨਾ ਇੱਕ ਦਿਨ ਆਪਣੇ ਆਈਡੀਅਲ weight ਦੇ ਉੱਤੇ ਜ਼ਰੂਰ ਆ ਜਾਵੋਗੇ। ਤੁਸੀਂ ਆਪਣੀਆਂ ਬਿਮਾਰੀਆਂ ਨੂੰ, ਆਪਣੀਆਂ ਪ੍ਰੋਬਲਮਸ ਨੂੰ, ਆਪਣੇ ਲਾਈਫਸਟਾਈਲ ਡਿਸਆਰਡਰਸ ਨੂੰ ਖਤਮ ਕਰ ਦੋਗੇ ਤੇ ਤੁਸੀਂ ਇੱਕ ਵਧੀਆ ਤੰਦਰੁਸਤੀ ਵਾਲਾ ਜੀਵਨ ਮਾਣ ਲਵੋਗੇ। ਪਰ ਉਹਦੇ ਲਈ ਤੁਹਾਡੀ ਸਮਰਪਿਤ ਭਾਵਨਾ ਚਾਹੀਦੀ ਹੈ। ਜੇ ਸਾਡੀ ਮਦਦ ਚਾਹੀਦੀ ਹੋਵੇ ਆਪਣਾ Healthy Weight Loss ਵਾਸਤੇ, ਤੇ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਹੈਲਪ ਕਰ ਸਕਦੇ ਹਾਂ ਤੁਹਾਡਾ Healthy Weight Loss ਕਰਾਉਣ ਦੇ ਵਿੱਚ। ਮੈਂ ਆਪਣੇ 28 ਕਿਲੋ ਘੱਟ ਕੀਤੇ ਨੇ ਤੇ ਮੈਂ ਤੁਹਾਡੀ ਹੈਲਪ ਵੀ ਕਰ ਸਕਦਾ ਵਾਂ। Thank you.